ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੀ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਸਾਰਿਆਂ ਦਾ ਆਪਣੇ ਚੈਨਲ Thind Agriculture Farm ਦੇ ਉੱਪਰ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਹੁਣ ਆਪਣੇ ਪੰਜਾਬ ਦੇ ਵਿੱਚ ਆ ਜਿਹੜਾ ਇੱਕ ਖੇਤੀ ਦਾ ਨਵਾਂ ਦੌਰ ਸ਼ੁਰੂ ਹੋਇਆ ਗਾ, ਕਿਉਂਕਿ ਪੰਜਾਬ ਦੇ ਵਿੱਚ ਪਿਛਲੇ ਕੁਝ ਸਾਲਾਂ ਤੋਂ ਲਗਾਤਾਰ ਮੱਕੀ ਦੀ ਖੇਤੀ ਹੈ ਜਿਹੜੀ ਇਹ ਬਹੁਤ ਵੱਡੇ ਪੱਧਰ ਤੇ ਹੋਣ ਲੱਗ ਗਈ ਆ। ਮੱਕੀ ਦੀ ਖੇਤੀ ਨੂੰ ਕੁਝ ਕਿਸਾਨ ਤਾਂ ਲਾਹੇਵੰਦ ਮੰਨਦੇ ਨੇ ਤੇ ਕੁਝ ਨਹੀਂ ਮੰਨਦੇ, ਉਹ ਕਹਿੰਦੇ ਨੇ ਪਾਣੀ ਦੀ ਬਰਬਾਦੀ ਹੈ। ਤੇ ਚਲੋ ਕਿਸਾਨ ਵੀਰੋ, ਜੋ ਆਲੂ ਵਾਲਿਆਂ ਦੀ ਆ, ਇਹ ਤਾਂ ਮੁੱਖ ਫਸਲ ਹੋ ਗਈ ਖੇਤ ਮੱਕੀ ਆ ਜਿਹੜੀ, ਵੀ ਚਲੋ ਕੁਝ ਨਾ ਕੁਝ ਉਹਨਾਂ ਨੂੰ ਉਹਨਾਂ ਨੂੰ ਬਚਾ ਜਾਂਦੀ ਹੈਗੀ। ਤੇ ਜਿਹੜਾ ਕਿਸਾਨ ਵੀਰੋ ਆ ਜਾਂਦੀ ਹੁਣ ਆਪਣੇ ਕਣਕ ਵਾਲੀ ਮੱਕੀ ਦੀ ਗੱਲ। ਅੱਜ ਕਿਸਾਨ ਵੀਰੋ ਆਪਾਂ ਕਣਕ ਵਾਲੀ ਮੱਕੀ ਦੇ ਉੱਪਰ ਜਿਹੜਾ ਟੌਪਿਕ ਆ ਉਹ ਸ਼ੁਰੂ ਕਰਨਾ, ਤੁਹਾਡੇ ਨਾਲ ਗੱਲਾਂ ਬਾਤਾਂ ਕਰਨੀਆਂ ਨੇ ਵੀ ਕਣਕ ਵਾਲੀ ਮੱਕੀ ਵਪਾਰਕ ਧੰਦੇ ਲਈ ਵਧੀਆ ਜਾਂ ਆਪਦਾ ਸਾਈਲੇਜ ਪਾਉਣ ਲਈ ਵਧੀਆ, ਕਿੰਨਾ ਕੁ ਉਹਦੇ ਨਾਲ ਆਪਾਂ ਨੂੰ ਫਾਇਦਾ ਮਿਲਦਾ, ਕੀ ਨੁਕਸਾਨ ਹੁੰਦਾ, ਵੀ ਮੱਕੀ ਵਧੀਆ ਜਾਂ ਕਣਕ ਵਪਾਰਕ ਲਈ ਮੂੰਗੀ ਵਧੀਆ। ਤਾਂ ਕਿਸਾਨ ਵੀਰੋ, ਅੱਜ ਆਪਾਂ ਪਹਿਲੀ ਗੱਲ ਤਾਂ ਸ਼ੁਰੂ ਕਰ ਦਿਆਂਗੇ ਵੀ ਉਹ ਕਣਕ ਵਾਲੇ ਵੱਢ ਦੇ ਵਿੱਚ ਮੱਕੀ ਆ, ਇਹ ਕਿਹੜੇ ਸਮੇਂ ਤੋਂ ਕਿਹੜੇ ਸਮੇਂ ਤੱਕ ਬੀਜੀ ਆਪਾਂ। ਵੀਰੇ, ਜੇ ਤੁਸੀਂ ਕਣਕ ਵਾਲੇ ਵੱਢ ਦੇ ਵਿੱਚ ਮੱਕੀ ਬੀਜਣੀ ਆ, ਤੁਸੀਂ ਪੰਦਰਾਂ ਅਪ੍ਰੈਲ ਤੋਂ ਲੈ ਕੇ, ਅਪ੍ਰੈਲ ਤੋਂ ਸ਼ੁਰੂ ਤੋਂ ਹੀ ਲੈ ਕੇ ਮੰਨ ਕੇ ਚਲੋ ਵੀਹ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਤੁਸੀਂ ਇਹਨੂੰ ਬੀਜ ਦਿਓ, ਠੀਕ ਹੈ ਨਾ? ਕਿਉਂਕਿ ਇਹਨੇ ਜੇ ਆਪਾਂ ਇਹਦਾ ਮੇਨ ਮਕਸਦ ਹੋਊਗਾ ਸਾਈਲੇਜ ਪਾਉਣਾ, ਚਾਹੇ ਤੁਸੀਂ ਆਪਣਾ ਸਾਈਲੇਜ ਪਾਓ, ਚਾਹੇ ਤੁਸੀਂ ਇਹਨੂੰ ਵੇਚਣਾ। ਵੈਸੇ ਵੇਚਣ ਦਾ ਇਹਦਾ ਕੋਈ ਵੀ ਫਾਇਦਾ ਨਹੀਂ ਹੁੰਦਾ, ਉਹ ਵੀ ਮੈਂ ਤੁਹਾਨੂੰ ਦੱਸਦਾ। ਜੇ ਸਾਈਲੇਜ ਪਾਉਣਾ ਵੀਰੇ, ਘੱਟੋ ਘੱਟ ਇਹ ਅੱਸੀ ਪਚਾਸੀ ਦਿਨ ਦੀ ਜਾ ਕੇ ਮੱਕੀ ਤਿਆਰ ਹੁੰਦੀ ਹੈ। ਤੁਹਾਡਾ ਦਸ ਬਾਰਾਂ ਜੁਲਾਈ ਨੂੰ ਜਾ ਕੇ ਸਾਈਲੇਜ ਪੈ ਜੂ, ਤੁਸੀਂ ਆਪਦਾ ਝੋਨਾ ਸਹੀ ਟਾਈਮ 'ਤੇ ਲਾ ਲਓਗੇ। ਨਹੀਂ ਤੁਹਾਡੇ ਕੋਲ ਕੋਈ ਝੋਨੇ ਦੀ ਵੀ ਨਹੀਂ ਆਪਸ਼ਨ ਰਹਿਣੀ ਵੀਰੇ, ਮੱਕੀ ਵਧੀਆ ਨਹੀਂ ਹੋਣੀ, ਠੀਕ ਹੈ, ਜੇ ਲੇਟ ਕਰ ਲਓਗੇ। ਤੇ ਦੂਜੀ ਗੱਲ ਆ ਜਾਂਦੀ ਹੈ ਵੀਰੇ, ਹੁਣ ਟਾਈਮ ਦੀ ਗੱਲ ਹੋ ਗਈ ਤੇ ਆਪਾਂ ਦੇਖੀਏ ਇਹਨੂੰ ਵਪਾਰਕ ਧੰਦੇ ਦੇ ਲਈ। ਵੀਰੇ ਦੇਖੋ, ਜਿਹੜੀ ਇਹ ਕਣਕ ਵਾਲੇ ਵੱਢ ਦੇ ਵਿੱਚ ਮੱਕੀ ਸਾਈਲੇਜ ਲਈ ਆਪਾਂ ਵੇਚਣ ਨੂੰ ਵੇਚਦੇ ਹਾਂ ਵੀਰੇ, ਉਹ ਵੀਰੇ ਮੌਕੇ 'ਤੇ ਕੋਈ ਗਾਹਕ ਨਹੀਂ ਮਿਲਦਾ, ਰੇਟ ਨਹੀਂ ਮਿਲਦਾ ਹੈਗਾ ਉਹਨਾਂ ਇਹ ਇਸ ਮੱਕੀ ਦਾ ਆਪਾਂ ਜੇ ਦੇਖੀਏ, ਤੇ ਝੋਨਾ ਵੀ ਲੇਟ ਹੋ ਜਾਂਦਾ ਵੀਰੇ। ਵਪਾਰਕ ਧੰਦੇ ਦੇ ਤੌਰ 'ਤੇ ਵਧੀਆ ਨਹੀਂ ਹੈਗੀ। ਜੇ ਤੁਸੀਂ ਹਾਂ ਜੇ ਤੁਸੀਂ ਕਰਨੀ ਹੈ ਇਕੱਲੀ ਮੱਕੀ ਦੀ ਕਾਸ਼ਤ ਆ, ਫਿਰ ਠੀਕ ਹੈ, ਤੁਸੀਂ ਇਹਨੂੰ ਬੀਜੋ, ਪਕਾ ਕੇ ਵੱਢ ਕੇ ਮਈ ਮੰਡੀ 'ਚ ਵੇਚ ਕੇ ਦੁਬਾਰੇ ਫੇਰ ਤੁਸੀਂ ਮੱਕੀ ਦੀ ਫਸਲ ਲੈ ਸਕਦੇ ਹੋ। ਪਰ ਕਿਤੇ ਨਾ ਕਿਤੇ ਉਹ ਵੀ ਜਾ ਕੇ ਵੀਰੇ ਜਿਹੜੀ ਲਾਹੇਵੰਦ ਨਹੀਂ ਸਾਬਤ ਹੁੰਦੀ, ਕਿਉਂਕਿ ਇਸ 'ਤੇ ਖਰਚਾ ਬਹੁਤ ਆ ਜਾਂਦਾ।
ਤੀਜੇ ਨੰਬਰ 'ਤੇ ਆਉਂਦਾ ਵੀਰੇ, ਇਹਦੇ 'ਤੇ ਆਪਾਂ ਦੇਖੀਏ ਵੀ ਖਰਚਾ ਵੀਰੇ, ਜੋ ਸਾਈਲੇਜ ਵਾਸਤੇ ਜੇਕਰ ਆਪਾਂ ਆਪਣੇ ਆਪ ਨੂੰ ਮੱਕੀ ਬੀਜਣੀ ਆ ਤਾਂ ਇਹਦੇ 'ਤੇ ਵੀਰੇ ਇੱਕ ਏਕੜ ਦੇ ਘੱਟੋ ਘੱਟ ਵੀਹ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਜਿਹੜਾ ਖਰਚਾ ਆਉਂਦਾ ਹੀ ਆਉਂਦਾ, ਬੀਜਣ ਤੋਂ ਵੱਢਣ ਤੱਕ ਵਿੱਚ ਸਾਰਾ ਕੁਛ ਰਲਾ ਕੇ ਇੱਕ ਕਿੱਲੇ ਦਾ ਖਰਚਾ ਆਉਂਦਾ। ਅਤੇ ਫਿਰ ਆ ਜਾਂਦੀ ਹੈ ਵੀਰੇ ਗੱਲ ਇਹਦੇ ਵੇਚਣ ਦੀ। ਜੇ ਆਪਾਂ ਇਹਨੂੰ ਵੇਚਾਂਗੇ ਵੀਰੇ, ਘੱਟੋ ਘੱਟ ਪੰਜਾਹ ਤੋਂ ਪਚਵੰਜਾ ਹਜ਼ਾਰ ਦਾ ਕਿੱਲਾ ਜਿਹੜਾ ਆਪਣਾ ਸੇਲ ਹੋ ਗਿਆ, ਤਾਂ ਵੀਰੇ ਪਿੱਛੇ ਉਹਦੇ ਵਿੱਚ ਕੁਛ ਵੀ ਨਹੀਂ ਬਚਣਾ ਹੈਗਾ, ਜੇ ਆਪਾਂ ਆਪਦਾ ਸਾਰਾ ਖਰਚਾ ਲਾ ਕੇ ਚੱਲਾਂਗੇ। ਜੇ ਆਪ ਸਾਈਲੇਜ ਪਾਉਣਾ ਉਹਦੇ ਲਈ ਬੈਸਟ ਆ ਵੀਰੇ, ਤੁਸੀਂ ਪਾ ਸਕਦੇ ਹੋ, ਕਿਉਂਕਿ ਕਈ ਕਿਸਾਨ ਵੀਰ ਆਲੂਆਂ ਦੀ ਖੇਤੀ ਨਹੀਂ ਕਰਦੇ ਪਰ ਉਹ ਸਾਈਲੇਜ ਦੇ ਚਾਹਵਾਨ ਨੇ, ਤਾਂ ਉਹ ਵੀਰੇ ਪਾ ਸਕਦੇ ਨੇ। ਪਰ ਕੋਸ਼ਿਸ਼ ਕਰਿਓ ਵਧੀਆ ਬੀਜ ਬੀਜੋ ਅਤੇ ਘੱਟ ਸਮੇਂ ਵਾਲਾ ਬੀਜ ਆ ਜਿਹੜਾ ਉਹ ਬੀਜੋ। ਇਹਦੇ ਨਾਲ ਕਿਸਾਨ ਵੀਰੋ ਆਪਣੇ ਦੋ ਫਾਇਦੇ ਨੇ। ਦੇਖੋ, ਜੇ ਘੱਟ ਸਮੇਂ ਵਾਲਾ ਬੀਜ ਆ ਉਹ ਬੀਜਾਂਗੇ, ਉਹਦੇ ਨਾਲ ਵੀਰੇ ਆਪਾਂ ਨੂੰ ਇੱਕ ਤਾਂ ਘੱਟ ਸਮੇਂ 'ਚ ਫਸਲ ਪੱਕ ਕੇ ਤਿਆਰ ਹੋ ਜੂ ਅਤੇ ਮੂਹਰੇ ਆਪਣਾ ਝੋਨਾ ਸਹੀ ਟਾਈਮ 'ਤੇ ਲੱਗ ਜੂਗਾ। ਅਤੇ ਪਰ ਜੇਕਰ ਗੱਲ ਕਰੀਏ ਵੀਰੇ ਆਪਾਂ ਮੂੰਗੀ ਨਾਲ ਮੱਕੀ ਦੇ ਕੰਪੈਰੀਜ਼ਨ ਦੀ, ਤਾਂ ਜਿਹੜਾ ਮੱਕੀ ਅਤੇ ਮੂੰਗੀ ਦਾ ਵੀਰੇ ਕੰਪੈਰੀਜ਼ਨ ਕੋਈ ਨਹੀਂ ਹੈਗਾ, ਕਿਉਂਕਿ ਜੇ ਮੱਕੀ ਆ ਉਹ ਪੱਕੀ ਹੈਗੀ ਆ, ਮੂੰਗੀ ਵੀਰੇ ਜੇ ਤੁਹਾਡਾ ਮੀਂਹ ਵੀ ਪੈ ਗਿਆ ਤਾਂ ਤੁਸੀਂ ਐ ਨਹੀਂ ਪਤਾ ਤੁਹਾਨੂੰ ਵਿੱਚੇ ਵਾਹੁਣੀ ਪੈ ਜੇ। ਪਰ ਹਾਂ, ਇੰਨਾ ਕੁ ਜ਼ਰੂਰ ਆ ਵੀ ਮੂੰਗੀ ਦੇ ਉੱਪਰ ਖਰਚਾ ਨਾ ਮਾਤਰ ਆਉਂਦਾ ਅਤੇ ਆਮਦਨ ਤੁਹਾਨੂੰ ਐ ਨਹੀਂ ਪਤਾ ਉਹ ਪੱਚੀ ਤੀਹ ਹਜ਼ਾਰ ਦੀ, ਚਾਲੀ ਹਜ਼ਾਰ ਦੀ ਕਿੱਲੇ 'ਚੋਂ ਦੇ ਜੇ। ਉਹ ਤੁਹਾਡਾ ਵੀਰੇ ਮੁਕੱਦਰ ਹੈ, ਤੁਹਾਡਾ ਲੱਕ ਹੈ ਵੀ ਤੁਸੀਂ ਉਹਦੇ 'ਤੇ ਕਿੰਨਾ ਕੁ ਤੁਹਾਨੂੰ ਉਹਦਾ ਫਾਇਦਾ ਜਿਹੜਾ ਹੋਣਾ ਗਾ। ਪਰ ਮੇਰਾ ਮੰਨਣਾ ਇਹ ਹੈ ਵੀਰੇ, ਜੇ ਜੇ ਤੁਹਾਡੀ ਜੇਬ 'ਚ ਚਾਰ ਪੈਸੇ ਹੈਗੇ ਨੇ, ਤੁਸੀਂ ਸਾਈਲੇਜ ਪਾਉਣਾ, ਸਹੀ ਪ੍ਰੋਟੀਨ ਲੈਣਾ ਮੈਂ ਡੰਗਰਾਂ ਦੇ ਲਈ, ਸਹੀ ਉਹਨਾਂ ਨੂੰ ਹਰਾ ਚਾਰਾ ਦੇਣਾ ਗਾ, ਤਾਂ ਵੀਰੇ ਤੁਸੀਂ ਆਲੂ ਵਾਲੀ ਮੱਕੀ ਦਾ ਲੈ ਕੇ ਅਚਾਰ ਪਾ ਸਕਦੇ ਹੋ। ਪਰ ਉਹ ਵੀ ਵੀਰੇ ਹੁਣ ਬਹੁਤ ਔਖਾ ਹੋ ਜਾਂਦਾ, ਕਿਉਂਕਿ ਤਕਰੀਬਨ ਸੱਤਰ ਤੋਂ ਪਝੱਤਰ ਹਜ਼ਾਰ ਰੁਪਏ ਦਾ ਕਿੱਲੇ ਦਾ ਅਚਾਰ ਪੈਂਦਾ ਗਾ। ਉਹ ਵੀ ਹਰੇਕ ਬੰਦੇ ਦੇ ਵੱਸ ਦੀ ਗੱਲ ਹੈ ਨਹੀਂ ਲੈ ਕੇ ਪਾਉਣ ਵਾਲੀ। ਅਤੇ ਜਿਹੜੇ ਕਿਸਾਨ ਵੀਰੇ ਵੀਰੇ ਬੀਜਦੇ ਨੇ, ਉਹ ਦੋ ਤਿੰਨ ਗੱਲਾਂ ਦਾ ਜ਼ਰੂਰ ਧਿਆਨ ਰੱਖਣ। ਇੱਕ ਤਾਂ ਵੀਰੇ ਆਪਾਂ ਧਿਆਨ ਰੱਖਣਾ ਗਾ ਵੀ ਆਪਣੇ ਖੇਤ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਗੱਲ ਰੱਖਣੀ ਵੀ ਉਹ ਖੇਤ 'ਚ ਮੱਕੀ ਕਦੇ ਨਾ ਬੀਜੋ ਜਿਹਦੇ ਵਿੱਚ ਤੁਹਾਡਾ ਸਲਫੋ ਸਲਫਰੋਨ ਸਾਲਟ ਕਰਿਆ ਹੋਇਆ, ਲੀਡਰ ਦਵਾਈ ਕਰੀ ਹੋਈ ਆ। ਵੀਰੇ ਪੈਸਾ ਬਰਬਾਦ ਆ, ਕੋਈ ਤੁਹਾਨੂੰ ਮੱਕੀ ਨਹੀਂ ਹੋਣੀ, ਕੋਈ ਤੁਹਾਡਾ ਫਾਇਦਾ ਬਿਲਕੁਲ ਨਹੀਂ ਹੋਣਾ ਇਸ ਚੀਜ਼ ਨਾਲ। ਇਹ ਵੀਰੇ ਤੁਸੀਂ ਧਿਆਨ 'ਚ ਰੱਖ ਕੇ ਬੀਜੋ ਵੀ ਮੱਕੀ ਆਪਾਂ ਉਹ ਵਾਹਣ 'ਚ ਬੀਜੀਏ ਜਿਹਦੇ 'ਤੇ ਲੀਡਰ ਦਵਾਈ ਦਾ ਸਾਲਟ ਨਹੀਂ ਹੋਇਆ ਹੋਇਆ। ਹੋਰ ਕਿਸੇ ਵੀ ਦਵਾਈ ਦੇ ਗੁੱਲੀ ਡੰਡੇ ਵਾਲੀ ਦੇ ਸਾਲਟ 'ਤੇ ਤੁਸੀਂ ਬੀਜ ਸਕਦੇ ਹੋ। ਜੇ ਗੁੱਲੀ ਡੰਡੇ ਦੀ ਸਪਰੇਅ ਤੁਸੀਂ ਲੀਡਰ ਕਰੀ ਹੋਈ, ਉੱਥੇ ਤੁਸੀਂ ਮੱਕੀ ਨਾ ਬੀਜੋ, ਮੱਕੀ ਨਹੀਂ ਹੁੰਦੀ ਵੀਰੇ, ਖਰਚਾ ਬਹੁਤ ਆ ਜਾਂਦਾ। ਦੂਜੀ ਵੀਰੇ ਤੁਸੀਂ ਆਹ ਗੱਲ ਦਾ ਜ਼ਰੂਰ ਧਿਆਨ ਰੱਖਣਾ ਗਾ ਵੀ ਜਿਹੜੀ ਤੁਸੀਂ ਮੱਕੀ ਬੀਜਣੀ ਆ ਉਹਨੂੰ ਜਿੰਨਾ ਵੀ ਹੋ ਸਕੇ ਵੀਹ ਤਰੀਕ ਤੋਂ ਪਹਿਲਾਂ ਪਹਿਲਾਂ ਵੀਰੇ ਬੀਜਣ ਦੀ ਕੋਸ਼ਿਸ਼ ਕਰੋ, ਜੇ ਤੁਹਾਡੀ ਫਸਲ ਸਹੀ ਟਾਈਮ 'ਤੇ ਵਿਹਲੀ ਹੋ ਜਾਂਦੀ।
ਤੇ ਇੱਕ ਵੀਰੇ ਤੁਸੀਂ ਧਿਆਨ ਇਹ ਵੀ ਰੱਖਣਾ ਵੀ ਜਦੋਂ ਤੁਸੀਂ ਅਚਾਰ ਪਾਉਣਾ ਗਾ, ਮੌਸਮ ਦੇ ਹਿਸਾਬ ਨਾਲ ਅਚਾਰ ਪਾਇਓ ਵੀਰੇ, ਕੱਚਾ ਅਚਾਰ ਨਾ ਪਾਇਓ, ਉਹਦਾ ਤੁਹਾਨੂੰ ਕੋਈ ਵੀ ਫਾਇਦਾ ਨਹੀਂ ਹੋਣਾ। ਚਲੋ ਉਹ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਰਹਾਂਗੇ, ਪਰ ਵੀਰੇ ਮੈਂ ਇਹ ਵੀਡੀਓ ਤਾਂ ਪਾਈ ਆ ਕਿਉਂਕਿ ਬਹੁਤ ਵੀਰਾਂ ਦੇ ਨਾ ਆਪਣੇ ਨਾਲ ਕੰਟੈਕਟ ਹੁੰਦਾ ਰਹਿੰਦਾ, ਵੀਰੇ ਅਸੀਂ ਸਾਈਲੇਜ ਵਾਸਤੇ ਮੱਕੀ ਬੀਜਣੀ ਆ, ਕਿਹੜਾ ਬੀਜ ਬੀਜੀਏ, ਕਦੋਂ ਕੁ ਬੀਜ ਸਕਦੇ ਹਾਂ। ਪਰ ਵੀਰੇ ਮੈਂ ਤੁਹਾਨੂੰ ਦੱਸਦਾ, ਵੀਹ ਬਾਈ ਤਰੀਕ ਤੋਂ ਪਹਿਲਾਂ ਪਹਿਲਾਂ ਜੇ ਤੁਹਾਡੀ ਮੱਕੀ ਬੀਜਦੇ, ਉਹਦੇ ਵਰਗੀ ਰੀਸ ਨਹੀਂ ਹੈਗੀ। ਤੁਹਾਨੂੰ ਵਧੀਆ ਰਿਜ਼ਲਟ ਮਿਲਣਗੇ, ਤੁਹਾਨੂੰ ਝੋਨੇ 'ਚ ਵੀ ਅੱਗੇ ਜਾ ਕੇ ਮੋਇਸਚਰ ਵਗੈਰਾ ਦੀ ਕੋਈ ਦਿੱਕਤ ਨਹੀਂ ਆਉਣੀ ਜੇ ਛੱਬੀ ਲਾਉਣਾ ਤਾਂ। ਵੀਰੇ ਮੈਂ ਤੁਹਾਨੂੰ ਇਹ ਗੱਲ ਕਹਿਣਾ ਗਾ ਵੀ ਜੇ ਤੁਸੀਂ ਸਾਈਲੇਜ ਵਾਸਤੇ ਬੀਜਣੀ ਆ ਬੀਜ ਲਓ, ਅਦਰਵਾਈਜ਼ ਵੀਰੇ ਪੰਜਾਬ ਦੇ ਪਾਣੀ ਬਰਬਾਦ ਕਰਨ ਨਾਲੋਂ ਵਧੀਆ ਨਾ ਬੀਜੋ, ਕਿਉਂਕਿ ਇਹਦਾ ਕੋਈ ਐਡਾ ਖਾਸ ਆਪਾਂ ਨੂੰ ਫਾਇਦਾ ਨਹੀਂ ਹੁੰਦਾ, ਇੰਨੀ ਖਾਸ ਆਮਦਨ ਨਹੀਂ ਹੁੰਦੀ ਹੈਗੀ। ਆਪਾਂ ਵੀਰੇ ਸਾਰਾ ਕੁਝ ਕਰਕੇ ਦੇਖ ਚੁੱਕੇ ਹਾਂ, ਮੌਕੇ 'ਤੇ ਨਾ ਗਾਹਕ ਮਿਲਦਾ ਨਾ ਰੇਟ ਮਿਲਦਾ। ਉੱਧਰੋਂ ਆਪਣਾ ਝੋਨੇ ਦਾ ਸੀਜ਼ਨ ਆ ਜਿਹੜਾ ਸਿਰ 'ਤੇ ਖੜ੍ਹਾ ਖੜ੍ਹਾ ਹੁੰਦਾ ਆਪਣੇ। ਉਮੀਦ ਆ ਕਿਸਾਨ ਵੀਰੋ ਜਿਹੜੀਆਂ ਆਪਾਂ ਤੁਹਾਡੇ ਨਾਲ ਇਹ ਗੱਲਾਂ ਕਰੀਆਂ ਨੇ ਤਾਂ ਤੁਸੀਂ ਜ਼ਰੂਰ ਕਮੈਂਟ ਦੇ ਵਿੱਚ ਦੱਸਿਓ ਵੀ ਤੁਸੀਂ ਮੱਕੀ ਕਿਹੜੀ ਬੀਜਣੀ ਹੈ ਅਤੇ ਕਣਕ ਵਾਲੇ ਵੱਢ ਦੇ ਵਿੱਚ ਕਦੋਂ ਬੀਜਦੇ ਹੋ ਅਤੇ ਕਿੰਨਾ ਕੁ ਤੁਹਾਨੂੰ ਉਹਦਾ ਫਾਇਦਾ ਲੱਗਦਾ। ਉਮੀਦ ਆ ਕਿਸਾਨ ਵੀਰੋ ਤੁਹਾਨੂੰ ਆਪਣੀਆਂ ਗੱਲਾਂ ਵਧੀਆ ਲੱਗੀਆਂ ਹੋਣਗੀਆਂ। ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।